ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਅੰਦਰੋਂ ਕੁੱਝ ਬਾਹਰੋਂ ਕੁੱਝ। ਚੇਨ ਫਕੀਰ ਇੱਕੂ ਇੱਕ ਮੰਦਰ ਵਿੱਚ ਠਹਿਰਿਆ। ਰਾਤ ਠੰਡੀ ਹੈ, ਇੰਨੀ ਠੰਡੀ, ਇੰਨੀ ਠੰਡ ਪੈ ਰਹੀ ਹੈ ਕਿ ਬਾਹਰ ਬਰਫ਼ ਡਿੱਗ ਰਹੀ ਹੈ। ਗਰੀਬ ਫਕੀਰ ਕੋਲ ਸਿਰਫ ਇੱਕ ਹੀ ਕੰਬਲ ਹੈ। ਉਹ ਉਸ ਦੀ ਠੰਡ ਨੂੰ ਰੋਕ ਨਹੀਂ ਪਾ ਰਿਹਾ। ਉਹ ਉੱਠਿਆ ਕਿ ਮੰਦਰ ਵਿੱਚੋਂ ਕੁਝ ਲੱਕੜਾਂ ਲੱਭ ਲਿਆਵੇ ਅੱਗ ਬਾਲਣ ਲਈ। ਲੱਕੜ ਤਾਂ ਨਹੀਂ ਮਿਲੀ, ਪਰ ਬੁੱਧ ਦੀਆਂ ਮੂਰਤੀਆਂ ਸਨ, ਉਹ ਲੱਕੜ ਦੀਆਂ ਸਨ, ਬਹੁਤ ਸਾਰੀਆਂ ਮੂਰਤੀਆਂ ਸਨ। ਇਸ ਲਈ ਉਸਨੇ ਇੱਕ ਮੂਰਤੀ ਚੁੱਕ ਲਈ, ਅੱਗ ਬਾਲੀ। ਮੰਦਰ ਵਿੱਚ ਅੱਗ ਬਲੀ। ਲੱਕੜ ਦੀ ਚੱਟ ਚਟਾਕ, ਅਚਾਨਕ ਰੌਸ਼ਨੀ ਦਾ ਹੋਣਾ। ਪੁਜਾਰੀ ਜਾਗ ਗਿਆ, ਭੱਜਿਆ ਆਇਆ, ਭੜਕਿਆ, ਅੱਗ ਬਬੂਲਾ ਹੋ ਗਿਆ। ਅੱਖਾਂ ਤੇ ਵਿਸ਼ਵਾਸ ਨਹੀਂ ਆਇਆ ਕਿ ਇੱਕ ਫਕੀਰ, ਜਿਸ ਨੂੰ ਲੋਕ ਇੱਕ ਸਿੱਧ ਪੁਰਸ਼ ਮੰਨਦੇ ਹਨ, ਬੁੱਧ ਦੀ ਮੂਰਤੀ ਨੂੰ ਸਾੜ ਰਿਹਾ। ਇਸ ਤੋਂ ਵੱਡੀ ਹੋਰ ਨਾਸਤਿਕਤਾ ਤੇ ਵੱਡਾ ਕੁਫਰ ਕੀ ਹੋਵੇਗਾ? ਉਸਨੇ ਕਿਹਾ, ਇਹ ਤੁਸੀਂ ਕੀ ਕਰ ਰਹੇ ਹੋ? ਤੁਸੀਂ ਹੋਸ਼ ਵਿੱਚ ਹੋ ਕਿ ਪਾਗਲ ਹੋ ਗਏ ਹੋ? ਭਗਵਾਨ ਦੀ ਮੂਰਤੀ ਨੂੰ ਸਾੜ ਰਹੇ ਹੋ? ਇੱਕੂ ਹੱਸਿਆ। ਉਸਨੇ ਲਾਗੇ ਪਏ ਆਪਣੇ ਡੰਡੇ ਨੂੰ ਚੁੱਕਿਆ। ਮੂਰਤੀ ਤਾਂ ਸੜ ਗਈ ਸੀ, ਬਸ ਸੁਆਹ ਰਹਿ ਗਈ ਸੀ। ਉਸਨੇ ਸੁਆਹ ਵਿੱਚ ਡੰਡੇ ਨੂੰ ਪਾ ਕੇ ਟਟੋਲਿਆ। ਪੁਜਾਰੀ ਪੁੱਛਣ ਲੱਗਾ ਕਿ ਹੁਣ ਤੁਸੀਂ ਕੀ ਭਾਲ ਰਹੇ ਹੋ? ਸਭ ਕੁਝ ਸੁਆਹ ਹੋ ਗਿਆ। ਇੱਕੂ ਨੇ ਕਿਹਾ, ਭਗਵਾਨ ਦੀਆਂ ਅਸਥੀਆਂ ਭਾਲ ਰਿਹਾ ਹਾਂ। ਪੁਜਾਰੀ ਨੇ ਮੱਥੇ ਤੇ ਹੱਥ ਮਾਰਿਆ ਤੇ ਉਸਨੇ ਕਿਹਾ, ਤੁਸੀਂ ਯਕੀਨਨ ਪਾਗਲ ਹੋ। ਬਈ ਲੱਕੜ ਦੀ ਮੂਰਤੀ ਵਿੱਚ ਕਿਹੜੀਆਂ ਹੱਡੀਆਂ? ਇੱਕੂ ਨੇ ਕਿਹਾ, ਇਹ ਤਾਂ ਮੈਂ ਕਹਿ ਰਿਹਾ ਕਿ ਰਾਤ ਅਜੇ ਵੀ ਬਹੁਤ ਹੈ, ਬਰਫ਼ ਬਹੁਤ ਤੇਜ਼ ਪੈ ਰਹੀ ਹੈ ਤੇ ਤੁਹਾਡੇ ਮੰਦਰ ਵਿੱਚ ਬਹੁਤ ਸਾਰੀਆਂ ਮੂਰਤੀਆਂ ਹਨ। ਇੱਕ ਦੋ ਹੋਰ ਚੁੱਕ ਲਿਆਓ, ਰਲ ਕੇ ਸੇਕਦੇ ਹਾਂ। ਜਦੋਂ ਹੱਡੀਆਂ ਹੀ ਨਹੀਂ ਤਾਂ ਕਾਹਦਾ ਭਗਵਾਨ? ਅਜਿਹੇ ਆਦਮੀ ਨੂੰ ਮੰਦਰ ਵਿੱਚ ਰਹਿਣ ਦੇਣਾ ਖਤਰਨਾਕ ਸੀ, ਕਿਉਂਕਿ ਪੁਜਾਰੀ ਆਖਰਕਾਰ ਸੌਂ ਜਾਵੇਗਾ ਤੇ ਇਹ ਹੋਰ ਮੂਰਤੀਆਂ ਸਾੜ ਦੇਵੇਗਾ। ਚੰਦਨ ਦੀਆਂ ਕੀਮਤੀ ਮੂਰਤੀਆਂ ਹਨ। ਉਸਨੇ ਇੱਕੂ ਨੂੰ ਬਾਹਰ ਕੱਢ ਦਿੱਤਾ। ਇੱਕੂ ਨੇ ਬਹੁਤ ਕਿਹਾ ਕਿ ਬਰਫ਼ ਪੈ ਰਹੀ ਹੈ ਅਤੇ ਤੁਸੀਂ ਭਗਵਾਨ ਨੂੰ ਬਾਹਰ ਕੱਢ ਰਹੇ ਹੋ, ਤੁਸੀਂ ਲੱਕੜ ਦੀਆਂ ਮੂਰਤੀਆਂ ਬਚਾ ਰਹੇ ਹੋ ਅਤੇ ਮੈਨੂੰ ਜਿਉਂਦੇ ਬੁੱਧ ਨੂੰ ਬਾਹਰ ਕੱਢ ਰਹੇ ਹੋ। ਪਰ ਉਸਨੇ ਬਿਲਕੁਲ ਨਹੀਂ ਸੁਣਿਆ। ਉਸਨੇ ਕਿਹਾ ਕਿ ਤੁਸੀਂ ਪਾਗਲ ਹੋ ਤੁਸੀਂ ਅਤੇ ਬੁੱਧ ਧੱਕੇ ਖਾ ਕੇ ਦਰਵਾਜ਼ਾ ਬੰਦ ਕਰ ਦਿੱਤਾ। ਸਵੇਰੇ ਜਦੋਂ ਪੁਜਾਰੀ ਨੇ ਮੰਦਰ ਦਾ ਦਰਵਾਜ਼ਾ ਖੋਲ੍ਹਿਆ ਤਾਂ ਵੇਖਿਆ ਕਿ ਇੱਕੂ ਬਾਹਰ ਬੈਠਾ ਹੈ ਤੇ ਮੀਲ ਪੱਥਰ ਤੇ ਫੁੱਲ ਚੜ੍ਹਾ ਕੇ ਮੱਥਾ ਟੇਕ ਰਿਹਾ ਹੈ ਅਤੇ ਉਸ ਦੀਆਂ ਅੱਖਾਂ ਵਿੱਚੋਂ ਆਨੰਦ ਦੇ ਹੰਝੂ ਵਹਿ ਰਹੇ ਹਨ। ਪੁਜਾਰੀ ਨੇ ਜਾ ਕੇ ਹਿਲਾਇਆ ਤੇ ਕਿਹਾ ਕਿ ਤੁਸੀਂ ਮੈਨੂੰ ਹੋਰ ਪਰੇਸ਼ਾਨ ਨਾ ਕਰੋ, ਮੈਨੂੰ ਹੋਰ ਨਾ ਉਲਝਾਓ। ਰਾਤ ਮੰਦਰ ਵਿੱਚ ਭਗਵਾਨ ਦੀ ਮੂਰਤੀ ਨੂੰ ਸਾੜਿਆ, ਹੁਣ ਸਵੇਰੇ ਸੜਕ ਦੇ ਕਿਨਾਰੇ ਲੱਗੇ ਮੀਲ ਪੱਥਰ ਤੇ ਫੁੱਲ ਭੇਂਟ ਕਰਕੇ ਆਰਾਧਨਾ ਕਰ ਰਹੇ ਹੋ। ਇੱਕੂ ਨੇ ਕਿਹਾ, ਜਿੱਥੇ ਆਰਾਧਨਾ ਹੈ ਉੱਥੇ ਅਰਾਧਿਆ ਹੈ। ਪੱਥਰ ਨੂੰ ਵੀ ਪਿਆਰ ਨਾਲ ਵੇਖੋ ਤਾਂ ਪਰਮਾਤਮਾ ਹੈ ਤੇ ਪਰਮਾਤਮਾ ਨੂੰ ਵੀ ਸਿਰਫ ਬੁੱਧੀ ਨਾਲ ਵੇਖਦੇ ਰਹੋ ਤਾਂ ਪਰਮਾਤਮਾ ਨਹੀਂ। ਰਾਤ ਜੋ ਮੈਂ ਮੂਰਤੀ ਸਾੜੀ ਸੀ, ਆਪਣੀ ਸਰਦੀ ਨੂੰ ਮਿਟਾਉਣ ਲਈ ਨਹੀਂ, ਤੁਹਾਡੇ ਪਖੰਡ ਨੂੰ ਸਾੜਨ ਲਈ ਸਾੜੀ ਸੀ। ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਸੀ ਕਿ ਤੁਸੀਂ ਇਹ ਪੂਜਾ ਵਿਅਰਥ ਕਰ ਰਹੇ ਹੋ, ਕਿਉਂਕਿ ਤੁਸੀਂ ਖੁਦ ਹੀ ਕਿਹਾ, ਹੇ ਪਾਗਲ, ਲੱਕੜ ਵਿੱਚ ਕਿਹੜੀਆਂ ਹੱਡੀਆਂ। ਜੇਕਰ ਤੁਸੀਂ ਇਹ ਆਰਾਧਨਾ ਸੱਚੀ ਕੀਤੀ ਹੁੰਦੀ ਤਾਂ ਅਜਿਹਾ ਵਚਨ ਮੂੰਹ ਚੋਂ ਤੁਸੀਂ ਨਹੀਂ ਕੱਢ ਸਕਦੇ ਸੀ। ਅੰਦਰੋਂ ਤੁਸੀਂ ਜਾਣਦੇ ਹੋ ਕਿ ਸਿਰਫ ਲੱਕੜ ਹੀ ਹੈ, ਉੱਪਰੋਂ ਮੰਨਦੇ ਹੋ ਕਿ ਭਗਵਾਨ ਹੈ।
ਪਖੰਡ ਦਾ ਅਰਥ ਹੈ ਅੰਦਰੋਂ ਕੁੱਝ, ਬਾਹਰੋਂ ਕੁੱਝ। ਧੰਨਵਾਦ।